ਅਜੇ ਆਵਾਜ਼ ਆ ਰਹੀ ਹੈ ਜਿਹੜਾ ਬੋਲੇਗਾ ਗੁਰੂ ਨਾਨਕ ਦਾ ਦੇਨਦਾਰ ਹੋਏਗਾ ਗੁਰੂ ਨਾਨਕ ਦੀ ਹਜ਼ੂਰੀ ਚ ਅਜੇ ਕੋਈ ਨਹੀਂ ਬੋਲੇਗਾ ਭਾਈ ਸਾਹਿਬ ਕਹਿੰਦਾ ਮੇਰੀ ਪੀੜੀ ਦਾ ਸਿਧਾਂਤ ਹੈ ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰ ਰਹੇ ਹੋ ਕਿਹੜਾ ਮੇਰੀ ਪੀੜੀ ਕਿਹੜੀ ਰਾਜਨੀਤੀ ਓ ਵੀ ਵੀਓ ਤੁਸੀਂ ਫਿਰ ਬੋਲਦੀਆਂ ਹੋ ਸੁਣਦੀਆਂ ਨਹੀਂ ਕਿਹੜੇ ਸਿਧਾਂਤ ਤੇ ਤੁਸੀਂ ਗੱਲ ਕਰਦੇ ਹੋ ਟਾਇਰ ਪਾ ਕੇ ਤੁਹਾਨੂੰ ਸਾੜਿਆ ਜਾ ਤੁਸੀਂ ਫਿਰ ਨਹੀਂ ਸੁਧਰਦੇ ਕਿਹੜੀ ਰਾਜਨੀਤੀ ਕਰਨੀ ਤੁਸੀਂ ਓ ਤਰਹਿਣ ਦੇ ਤੁਸੀਂ ਜਗਾ ਰਹੇ ਓ ਤੁਸੀਂ ਨਹੀਂ ਜਗਾ ਰਹੇ ਛੱਡਨੇ ਤੁਹਾਡੇ ਅੰਦਰ ਹੈ ਹੀ ਨਹੀਂ ਜ਼ਮੀਰ ਤੁਸੀਂ ਬਹਿ ਕੇ ਚੁੱਪ ਕਰਕੇ ਸਭ ਕੁਝ ਦੇਖਿਆ ਮਰੀ ਹੋਈ ਤੂੰ ਮੈਂ ਸਾਡੀ ਮਰੀ ਹੋਈ ਤੁਹਾਡੇ ਪੱਲੇ ਕੱਖ ਨਹੀਂ ਹੈ ਉਹ ਯਾਦ ਰੱਖੋ ਮੇਰੀ ਗੱਲ ਹੀ ਨੋਟ ਕਰ ਲਿਓ ਦੁਬਾਰਾ ਭੁੱਗਦੋਗੇ ਸੂਤ ਹੀ ਨਹੀਂ ਆਉਂਦੇ ਤੁਸੀਂ ਲੋਕ ਤੁਹਾਨੂੰ ਗੱਲ ਹੀ ਨਹੀਂ ਸਮਝ ਆਉਂਦੀ ਮੈਂ ਲੜਾਂ ਦਿਨ ਰਾਤ ਤੁਰਨ ਵਾਲਾ ਤੁਸੀਂ ਪੱਗਾ ਅੱਖਾਂ ਮੰਨੀਆਂ ਲਾ ਕੇ ਥੱਲੇ ਰੱਖੋ ਕੁਰਬਾਨਾ ਕਿਉਂ ਮਾਈਆਂ ਜੇ ਮਾਂ ਦੀਆਂ ਦਾਲਾਂ ਖਾ ਕੇ ਬਸ ਤੁਹਾਡਾ ਦਿਮਾਗ ਮਾਂ ਦੀ ਦਾਲ ਬਣ ਗਿਆ ਪੱਲੇ ਕੱਖ ਨਹੀਂ ਤੁਹਾਡੇ ਕੀ ਪੱਲੇ ਰੱਖਿਆ ਤੁਹਾਡੀ ਰਾਜਨੀਤੀ ਇਹ ਕਹਿੰਦੀ ਆਪਣੇ ਧੀਆਂ ਦੀ ਪੱਤ ਲਵਾ ਕੇ ਤੁਸੀਂ ਉਹ ਸਾਰਾ ਕੁਝ ਆਪਣਾ ਵੇਚ ਦਿਓ ਇਹ ਪੀਲੇ ਪਰਨੇ ਜਿਹਨੂੰ ਜਿਹਨੂੰ ਮਰਜ਼ੀ ਦੇਣੇ ਨਾ ਦੇਸਰੀ ਪਰਨੇ ਇੱਕ ਇਸਰੀ ਪਰਨੇ ਦੀ ਵੈਲਿਊ ਹੈ ਸਾਰਾ ਸਰਪੰਸ ਵਾਰ ਕੇ ਗੁਰਗੋਬਿੰਦ ਸਿੰਘ ਨੇ ਕੇਸਰੀ ਪਰਨਾ ਦਿੱਤਾ ਤਾਂ ਤੁਸੀਂ ਕਿੱਥੇ ਰੋਲ ਦਿੱਤਾ ਕਿਰਪਾਨਾ ਕਿੱਥੇ ਰੋਲ ਦੇਈ ਨਾ ਕੀਰਤਨ ਨਹੀਂ ਕਰਨਾ ਸੀ ਅੱਜ ਮੈਨੂੰ ਮਾਫ ਕਰਨਾ ਮੇਰਾ ਅੰਦਰ ਕੀਰਤਨ ਕਰਨ ਜੋਗਾ ਨਹੀਂ ਹੈ ਔਰ ਮੁੜ ਕੇ ਯਾਦ ਰੱਖਿਓ ਆਪਣੀ ਜ਼ਿੰਦਗੀ ਚ ਇੰਦੋਰ ਦੁਬਾਰਾ ਨਹੀਂ ਆਵਾਂ ਇਹ ਵਜਨ ਕਰਕੇ ਜਾ ਰਹੇ ਹਾਂ ਗੁਰਗਰਨ ਸਾਹਿਬ ਦੀ ਜੂਰੀ ਚ ਦੁਬਾਰਾ ਇੰਦੋਰ ਨਹੀਂ ਆਵਾਂ ਕੁਝ ਨਹੀਂ ਤੁਸੀਂ ਬੁੱਝ ਦਿ ਲੋ ਇਹ ਮੇਰਾ ਪਚਨ ਰਿਹਾ ਗੁਰੂ ਗੋਬਿੰਦ ਸਿੰਘ ਦਾ ਪੁੱਤ ਤਾਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਦੁਬਾਰਾ ਇੰਦੋਰ ਨਹੀਂ ਆਵਾਂਗਾ ਆਪਣੀ ਜ਼ਿੰਦਗੀ 'ਚ। ਉਹ ਨਹੀਂ ਹੋ ਗਿਆ ਕੰਮ ਨਹੀਂ ਹੋਣਾ ਨਹੀਂ ਚਾਹੀਦਾ ਸੀ। ਜੇ ਤੁਸੀਂ ਜ਼ਿੰਦਾ ਹੁੰਦੇ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਨਾਮੀ ਤੇ ਬੋਲ ਰਿਹਾ ਨਾ। ਹਾਂ।

ਸ੍ਰੋਤਾ ਕਿਸ਼ਨ ਨੇ ਦੰਦੇ ਐਸਾ ਕਰਕੇ ਸੀ ਪਰਚੋਰ ਕਰਿਓ ਤੁਸੀਂ ਕੀ ਕੀਤਾ ਮੈਂ ਆਪਣਾ ਕੀਰਤਨ ਕਰਕੇ ਆਪਣੇ ਟਾਈਮ ਸਿਰ ਆਪਣਾ ਅੰਦੋਰ ਛੱਡ ਜਾਣ ਤੇ ਹੁਣ ਤੁਸੀਂ ਪਰਚੋਰ ਕਰਿਓ ਜੇ ਮੈਂ ਗਲਤ ਆ ਮੈਨੂੰ ਰੱਬ ਭੁਗਤੇਗਾ ਜੇ ਤੁਸੀਂ ਗਲਤ ਹੋ ਗੁਰੂ ਨਾਨਕ ਤੁਹਾਨੂੰ ਦੇਖੇ ਸਤਿਵਚਨ ਆਪ ਜੀ ਦੇ ਬੋਲੇ ਸੋ ਨਿਹਾਲ ਦਾ ਜਗਾਰਾ ਛੱਡ ਕੇ ਲੋਕਾਂ ਨੇ ਬੋਲੇ ਸੋ ਨਿਹਾਲ ਨਹੀਂ ਜਗਾਰਾ ਨਹੀਂ ਛੱਡਦਾ ਖੁਸ਼ ਕਰ ਦਿਓ ਜਗਾਰਾ ਨਹੀਂ ਛੱਡਣਾ ਮੈਂ ਕੀਰਤਨ ਕਰੂੰਗਾ ਗੁਰੂ ਨਾਨਕ ਦਾ ਜਗਾਰਾ ਜਗਾਰੇ ਦਾ ਅਰਥ ਸਮਝੋ ਪਹਿਲੇ ਜੋ ਆਪ ਠੀਕ ਸਮਝੋ ਕਰੋ ਆਪ ਵਿਦਵਾਨ